ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨੌਜਵਾਨ ਏਕਤਾ ਜਿੰਦਾਬਾਦ, ਦੁਕਾਨਦਾਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਪੰਜਾਬ ਜਿੰਦਾਬਾਦ, ਪੰਜਾਬ ਦੇ ਲੋਕ ਜਿੰਦਾਬਾਦ, ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।
ਹਾਂਜੀ ਸਰ, ਅੱਜ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਵਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਸ਼ਹਿਰ
ਮੈਂ ਹਰਜਿੰਦਰ ਸਿੰਘ ਸ਼ਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੀ। ਅੱਜ ਜੋ ਐਸਕੇਐਮ ਗੈਰ ਰਾਜਨੀਤਿਕ ਅਤੇ ਕੇਐਮਐਮ ਮੋਰਚਾ ਭਾਰਤ, ਜੋ ਉਹਨਾਂ ਦੀ ਕਾਲ ਸੀਗੀ ਕਿ ਅੱਜ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਅਸੀਂ ਪੂਰਾ ਪੰਜਾਬ ਅਤੇ ਚੰਡੀਗੜ੍ਹ ਬੰਦ ਰੱਖਾਂਗੇ। ਸੋ ਅੱਜ ਅਸੀਂ ਖਲੋਤੇ ਹਾਂ ਤਰਨਤਾਰਨ ਸ਼ਹਿਰ ਬੋੜੀ ਵਾਲੇ ਚੌਂਕ ਦੇ ਵਿੱਚ। ਜੇ ਅਸੀਂ ਗੱਲ ਕਰ ਲਈਏ ਕਿ ਉਸ ਕਾਲ ਨੂੰ ਸਫਲ ਬਣਾਉਣ ਵਾਸਤੇ ਸਾਡੇ ਪੂਰਾ ਤਰਨਤਾਰਨ ਜ਼ਿਲ੍ਹੇ ਦੇ ਸਾਰੇ ਵਾਸੀਆਂ ਨੇ, ਜਿੰਨੇ ਵੀ ਇਹਦੇ ਵਿੱਚ ਵਰਗ ਵਸਦੇ ਆ, ਸਾਡੇ ਦੁਕਾਨਦਾਰ ਵੀਰਾਂ ਨੇ ਪੂਰਨ ਤੌਰ ਤੇ ਜਿਹੜਾ ਵਾ ਉਹ ਸਹਿਯੋਗ ਕੀਤਾ ਵਾ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦੇ ਆ ਕਿ ਜਿਹੜੀ ਲੜਾਈ ਆ, ਇਹ ਕਿਸਾਨ ਮਜ਼ਦੂਰ ਦੀ ਨਹੀਂ ਹੈਗੀ, ਇਹ ਹਰੇਕ ਵਰਗ ਦੀ ਲੜਾਈ ਆ। ਜਿਹੜਾ ਦੋ ਵਕਤ ਦੀ ਰੋਟੀ ਖਾ ਕੇ ਜਿਹਨੂੰ ਨੀਂਦ ਆਉਂਦੀ ਆ, ਇਹ ਉਹਦੀ ਲੜਾਈ ਆ। ਜੇ ਅਸੀਂ ਚਾਹੁੰਦੇ ਆ ਕਿ ਸਾਡੇ ਦੋ ਵਕਤ ਦੇ ਚੁੱਲ੍ਹੇ ਸਾਡੇ ਘਰ ਦੇ ਵਿੱਚ ਬਲਦੇ ਰਹਿਣ, ਇਸ ਲੜਾਈ ਨੂੰ ਲੜਨਾ ਪਊਗਾ ਤੇ ਅਖੀਰ ਤੱਕ ਜਿੱਤਣਾ ਪਊਗਾ। ਜੇ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਕਿਸਾਨਾਂ ਤੇ ਜਾਂ ਮਜ਼ਦੂਰਾਂ ਦੇ ਉੱਤੇ ਗੋਲੇ ਮਾਰ ਰਹੀ ਹੈ ਸਰਕਾਰ, ਜਾਂ ਸਾਡੇ ਡੱਲੇਵਾਲ ਸਾਹਿਬ ਹੁਣੀ ਜਿਹੜੇ ਆ ਮਰਨ ਵਰਤ ਤੇ ਅੱਜ ਪੈਂਤੀ ਦਿਨ ਹੋ ਗਿਆ ਬੈਠੇ ਆ, ਉਹ ਆਮ ਵਰਗ ਦੀ, ਆਮ ਲੋਕਾਂ ਦੀ ਲੜਾਈ, ਪੂਰੇ ਆਵਾਮ ਦੀ ਲੜਾਈ ਲੈ ਕੇ ਲੜ ਰਹੇ ਆ, ਕਿਸੇ ਇੱਕ ਵਰਗ ਦੀ ਲੜਾਈ ਨਹੀਂ ਲੜ ਰਹੇ। ਸੋ ਪੂਰੇ ਤਰਨਤਾਰਨ ਦੇ ਦੇਸ਼ ਵਾਸੀਆਂ ਦਾ, ਦੁਕਾਨਦਾਰ ਵੀਰਾਂ ਦਾ ਉਹਨਾਂ ਨੂੰ ਸਲੂਟ ਆ, ਕੋਟਨ ਕੋਟ ਜਿਹੜਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਕਿ ਜਿਹੜੀ ਸਾਡੀ ਕਾਲ ਨੂੰ ਉਹਨਾਂ ਨੇ ਸਫਲ ਕੀਤਾ।
ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਨੂੰ ਲੈ ਕੇ ਕਿਸ ਤਰ੍ਹਾਂ ਦੇ ਸਵਾਲ ਹੈ? ਸੁਪਰੀਮ ਕੋਰਟ ਵੱਲੋਂ ਕਿਹਾ ਜਾ ਰਿਹਾ ਵੀ ਡਾਕਟਰੀ ਸਹਾਇਤਾ ਦਿੱਤੀ ਜਾਵੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਜੋ ਸੁਪਰੀਮ ਕੋਰਟ ਆ ਉਹ ਪੰਜਾਬ ਸਰਕਾਰ ਤੇ ਜਿਹੜਾ ਪੂਰਨ ਤੌਰ ਤੇ ਆਦੇਸ਼ ਦੇ ਰਹੀ ਆ ਕਿ ਇਹਨਾਂ ਨੂੰ ਚੱਕ ਕੇ ਜਿਹੜਾ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜਾਵੇ ਅਤੇ ਇਹਨਾਂ ਦੀ ਭੁੱਖ ਹੜਤਾਲ ਜਿਹੜੀ ਆ ਖਤਮ ਕੀਤੀ ਜਾਵੇ। ਜੇ ਅਸੀਂ ਸੁਪਰੀਮ ਕੋਰਟ ਦੀ ਗੱਲ ਕਰ ਲਈਏ, ਕਿਉਂਕਿ ਇਹ ਜਿਹੜਾ ਸਾਡਾ ਮੋਰਚਾ ਵਾ, ਇਹ ਮੋਦੀ ਵਰਸਸ ਕਿਸਾਨ ਵਾ, ਮੋਦੀ ਵਰਸਸ ਕਿਸਾਨ ਜਾਂ ਕਿਸਾਨ ਵਰਸਸ ਸੁਪਰੀਮ ਕੋਰਟ ਨਹੀਂ ਹੈਗਾ। ਸੁਪਰੀਮ ਕੋਰਟ ਨੂੰ ਜਿਹੜਾ ਵਾ ਇਹ ਉਹਨਾਂ ਨੂੰ ਕਾਨੂੰਨ ਜਿਹੜਾ ਵਾ ਕਾਨੂੰਨ ਬਣਾਉਣ ਤੇ ਜ਼ੋਰ ਦੇਣਾ ਚਾਹੀਦਾ ਵਾ, ਕੇਂਦਰ ਸਰਕਾਰ ਤੇ ਜ਼ੋਰ ਪਾਉਣਾ ਚਾਹੀਦਾ ਕਿ ਤੁਸੀਂ ਇਹਨਾਂ ਦੇ ਜਿਹੜੇ ਆ ਜੋ ਇਹਨਾਂ ਦਾ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਆ, ਕਿਸਾਨ ਮਜ਼ਦੂਰ ਦਾ ਕਰਜ਼ਾ ਵਾ, ਸਾਰੀਆਂ ਜਿਹੜੀਆਂ ਤੇਰਾਂ ਮੰਗਾਂ ਤੇ ਲੜ ਰਹੇ ਆ, ਉਹ ਮਾਫ ਕਰੋ, ਨਾ ਕਿ ਉਹਨਾਂ ਨੂੰ ਪੰਜਾਬ ਦੀ ਸਰਕਾਰ ਤੇ ਜ਼ੋਰ ਪਾ ਕੇ ਤੇ ਡੱਲੇਵਾਲ ਸਾਹਿਬ ਨੂੰ ਜਿਹੜਾ ਵਾ ਚੁੱਕਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਜੇ ਡੱਲੇਵਾਲ ਨੂੰ ਜਬਰੀ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਜਿਹੜਾ ਵਾ ਸਾਡੀਆਂ ਲਾਸ਼ਾਂ ਉਤੋਂ ਦੀ ਤੇ ਲੰਘ ਕੇ ਚੁੱਕ ਸਕਦੇ ਆ, ਉਦਾਂ ਨਹੀਂ ਚੁੱਕ ਸਕਦੇ। ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਜਿਹੜਾ ਇਹਨੂੰ ਇਸ ਮੋਰਚੇ ਨੂੰ ਬਰਗਾੜੀ ਕਾਂਡ ਦਾ ਰੂਪ ਨਾ ਦਿੱਤਾ ਜਾਵੇ। ਇਹ ਦੱਸਣਾ ਚਾਹੁੰਦੇ ਆ ਕਿ ਇਹ ਸ਼ਾਂਤੀਪੂਰਵਕ ਮੋਰਚਾ ਵਾ, ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਵਾ। ਇਹ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ।
ਹਾਂਜੀ ਸਰ, ਅੱਜ ਜਿਹੜੀ ਪੰਜਾਬ ਬੰਦ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕਾਲ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ ਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸ਼ਹਿਰੀ ਪ੍ਰਧਾਨ ਸ਼ਮਸ਼ੇਰ ਸਿੰਘ ਤਰਨਤਾਰਨ। ਅੱਜ ਸਾਰੇ ਸ਼ਹਿਰ ਨੇ, ਤਰਨਤਾਰਨ ਦੇ ਨੇ ਬਹੁਤ ਤਗੜਾ ਸੰਯੋਗ, ਬਹੁਤ ਤਗੜਾ ਹੰਗਾਰਾ ਮਿਲਿਆ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਬੰਦ ਕਰਕੇ ਸੈਂਟਰ ਦੀ ਮੋਦੀ ਸਰਕਾਰ ਨੂੰ ਦੱਸਤਾ ਕਿ ਜਿਹੜਾ ਪੰਜਾਬ ਆ, ਪੰਜਾਬ ਦੇ ਦੁਕਾਨਦਾਰ, ਮਜ਼ਦੂਰ, ਕਿਸਾਨ, ਨੌਜਵਾਨ ਸਾਰੇ ਇੱਕ ਨੇ। ਸੋ ਇਹ ਬਹੁਤ ਤਗੜਾ ਜਿਹੜਾ ਹੰਗਾਰਾ ਤਰਨਤਾਰਨ ਸ਼ਹਿਰ ਚੋਂ ਮਿਲਿਆ। ਸੋ ਤਰਨਤਾਰਨ ਸ਼ਹਿਰ ਵਾਲਿਆਂ ਦਾ ਬਹੁਤ ਬਹੁਤ ਅਸੀਂ, ਸਾਡੀ ਟੀਮ ਵੱਲੋਂ, ਨੌਜਵਾਨ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ।
ਅਗਰ ਕਿਸਾਨ ਮਜ਼ਦੂਰ ਕਮੇਟੀ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕੀ ਅਗਲਾ ਐਕਸ਼ਨ ਹੋ ਸਕਦਾ ਵਾ ਤੁਹਾਡਾ?
ਦੇਖੋ ਜੀ, ਜੇ ਤੇ ਮੋਦੀ ਸਰਕਾਰ ਨੂੰ ਵੈਸੇ ਤਾਂ ਹੁਣ ਜਿਹੜਾ ਪਤਾ ਲੱਗ ਹੀ ਜਾਊਗਾ, ਜਦੋਂ ਪੰਜਾਬ ਬੰਦ ਦੇ ਸੱਦੇ ਦੇ ਵਿੱਚ ਸਾਰੇ ਪੰਜਾਬ ਨੇ ਜਿਹੜੇ ਕਹਿੰਦੇ ਸੀ ਇਹ ਸਿਰਫ ਕਿਸਾਨ ਹੀ ਜਿਹੜੇ ਸੰਘਰਸ਼ ਤੇ ਬੈਠੇ ਨੇ, ਇਹਨਾਂ ਵਿੱਚ ਮਜ਼ਦੂਰ ਕੋਈ ਨਹੀਂ। ਅੱਜ ਤੁਸੀਂ ਆਪ ਹੀ ਦੇਖ ਰਹੇ ਪੰਜਾਬ ਬੰਦ ਆ, ਜਿਹਦੇ ਵਿੱਚ ਦੁਕਾਨਦਾਰ ਵੀ, ਦੁਕਾਨਦਾਰਾਂ ਨੇ ਦੁਕਾ- ਦੁਕਾਨਾਂ ਬੰਦ ਕਰਕੇ ਸਮਰਥਨ ਦਿੱਤਾ, ਮਜ਼ਦੂਰ ਭਾਈਚਾਰਾ ਵੀ ਨਾਲ ਆ, ਉਹ ਵੀ ਇੱਥੇ ਆਏ ਹੋਏ ਨੇ, ਕਿਸ- ਅਹ ਦੁਕਾਨਦਾਰ ਸਾਰੇ ਨੌਜਵਾਨ ਜਿਹੜੇ ਉਹ ਨਾਲ ਨੇ। ਇਹੋ ਜੀ ਕੋਈ ਗੱਲ ਨਹੀਂ ਆ ਕਿ ਸਿਰਫ ਇਹ ਜਿਹੜੇ ਅਹ, ਜਿਹੜਾ ਕਿ ਕਿਸਾਨਾਂ ਦਾ ਅਹ, ਏਜੰਡਾ ਵਾ, ਇਹ ਚ ਸਾਰਾ ਹੀ, ਕਿਉਂ ਵੀ ਕਿਸਾਨੀ ਰਹੂਗੀ, ਮੰਡੀ ਚੱਲੂਗੀ। ਜੇ ਮੰਡੀ ਖਤਮ ਕਰਤੀ, ਜਿੱਦਾਂ ਮੋਦੀ ਸਾਹਿਬ ਦੀ ਨੀਤੀ ਆ ਮੰਡੀ ਖਤਮ ਕਰਕੇ ਸਾਰਾ ਪ੍ਰਾਈਵੇਟ ਕਰਨ ਦਾ, ਜੇ ਪ੍ਰਾਈਵੇਟ ਹੋ ਗਿਆ ਤੇ ਮੈਨੂੰ ਨਹੀਂ ਲੱਗਦਾ ਕਿ ਬਾਅਦ ਚੋਂ ਆਪਣੇ ਪੰਜਾਬ ਦੀ, ਕਿਉਂ ਪੰਜਾਬ ਕੋਲ ਸਿਰਫ ਖੇਤੀਬਾੜੀ ਜਰੀਆ ਵਾ, ਇੱਕ ਖੇਤੀਬਾੜੀ ਤੇ ਨਿਰਭਰ ਆ ਪੰਜਾਬ। ਜੇ ਖੇਤੀ ਇਹ, ਬ- ਖਤਮ ਕਰਤੀ ਤੇ ਫਿਰ ਜਿਹੜਾ ਵਾ ਪੰਜਾਬ ਦਾ ਜਿਹੜਾ ਔਖਾ ਸਿਸਟਮ ਜਿਹੜਾ ਹੋ ਹੋ ਜਾਊਗਾ।
ਹਾਂਜੀ ਸਰ, ਅੱਜ ਕਿਸਾਨਾਂ ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਹੈ, ਕੀ ਸਮਰਥਨ ਦੇ ਰਹੇ ਨੇ?
ਸਰਕਾਰਾਂ ਤੋਂ ਨਾ ਚਾਹ ਕਰੇ।
ਦੁਕਾਨਦਾਰ ਯੂਨੀਅਨ ਦੇ ਆਗੂ ਪ੍ਰਧਾਨ ਲਾਡੀ ਭਾਜੀ ਨਾਲ ਲੱਗੇ ਆ।
ਆਪਣੀ ਰਾਤੀ ਦੀ ਕਰੋ ਤਿਆਰੀ।
ਅਸੀਂ ਸਾਰਾ ਸ਼ਹਿਰ ਪ੍ਰਭੂ ਨੇ ਬੰਦ ਕੀਤਾ ਤੇ ਜੇ ਕਿਸਾਨ ਖੁਸ਼ਹਾਲ ਆ ਤੇ ਅਸੀਂ ਦੁਕਾਨਦਾਰ ਵੀ ਖੁਸ਼ਹਾਲ ਆ।
ਲੋਕ ਏਕਤਾ ਜਿੰਦਾਬਾਦ। ਮੋਦੀ ਅਡਾਨੀ ਅਡਾਨੀ ਮੁਰਦਾਬਾਦ।
ਇਸ ਕਰਕੇ ਅਸੀਂ ਸਾਰੀ ਸਪੋਰਟ ਸਾਰੀ ਇਹ ਯੂਨੀਅਨ ਦਿੱਤੀ ਜਾਂਦੀ ਹੈ।
ਅੱਜ ਸਰ ਮੱਸਿਆ ਵੀ ਆ, ਮੱਸਿਆ ਤੇ ਭਾਵੇਂ ਐਤਵਾਰ ਵੀ ਹੋਵੇ, ਦੁਕਾਨਦਾਰਾਂ ਵੱਲੋਂ ਦੁਕਾਨਾਂ ਖੋਲੀਆਂ ਜਾਂਦੀਆਂ, ਪਰ ਫਿਰ ਵੀ ਅੱਜ ਦੁਕਾਨਾਂ ਬੰਦ ਕੀਤੀਆਂ ਗਈਆਂ, ਕੀ ਕਹਿਣਾ ਚਾਹੋਗੇ?
ਮੋਦੀ ਅਡਾਨੀ ਅਡਾਨੀ ਮੁਰਦਾਬਾਦ। ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਜਾਰੀ ਕਰੋ।
ਵੇਖੋ, ਭਾਵੇਂ ਮੱਸਿਆ ਵਾ, ਠੀਕ ਹੈ, ਬਹੁਤ ਵੱਡੀ ਗੱਲ ਵਾ, ਸੋਮਵਾਰ ਦੀ ਮੱਸਿਆ ਵਾ, ਪਰ ਮਜ਼ਦੂਰ ਕਿਸਾਨ ਜਿਹੜਾ ਵਾ ਸਾਡੇ ਪਿੱਛੇ ਲੜਦਾ ਮਰਦਾ ਵਾ।
ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਜਾਰੀ ਕਰੋ। ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਜਾਰੀ ਕਿਉਂ ਕਰਾਂਗੇ?
ਜੇ ਕਿਸਾਨ ਖੁਸ਼ਹਾਲ ਆ ਤੇ ਅਸੀਂ ਖੁਸ਼ਹਾਲ ਆ। ਜੇ ਕਿਸਾਨ ਕੋਲ ਚਾਰ ਪੈਸੇ ਆ, ਸਾਡੇ ਕੋਲ ਪੈਸੇ ਆ।
ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਜਾਰੀ ਕਿਉਂ ਕਰਾਂਗੇ?
ਜੇ ਪੈਸੇ ਆ ਤੇ ਫੇਰ ਹੀ ਮੱਸਿਆ ਪਈ, ਇਹਦਾ ਫਾਇਦਾ ਕੀ ਆ? ਇਹ ਕਿ ਅਸੀਂ ਸਾਰੇ ਦੁਕਾਨਦਾਰ ਯੂਨੀਅਨ ਪ੍ਰਧਾਨ ਆਪਣੇ ਆਗੂ ਦੀ ਅਗਵਾਈ ਹੇਠ ਸਾਰਾ ਸ਼ਹਿਰ ਬੰਦ ਕੀਤਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਹਾਂਜੀ ਭਾਜੀ, ਅੱਜ ਕਿਸਾਨ ਮਜ਼ਦੂਰ ਵੱਲੋਂ ਜਿਹੜਾ ਬੰਦ ਦਾ ਹੋਕਾ ਦਿੱਤਾ ਗਿਆ ਵਾ ਦੁਕਾਨਦਾਰਾਂ ਵੱਲੋਂ, ਕੀ ਉਹਦਾ ਸਮਰਥਨ ਕੀਤਾ ਜਾ ਰਿਹਾ ਵਾ?
ਆ ਜਾ ਇੱਧਰ।
ਦੇਖੋ ਜੀ, ਇਹ ਜਿਹੜੀ ਸਾਡੀ ਲੜਾਈ ਆ, ਫਸਲਾਂ ਤੇ ਨਸਲਾਂ ਦੀ ਲੜਾਈ ਆ, ਜਿਹੜੀ ਕਾਰਪੋਰੇਟ ਘਰਾਣੇ ਜਿਹੜੇ ਸਾਡੇ ਇੱਥੇ ਸਿਰ ਤੇ ਆ ਕੇ ਬਹਿ ਗਏ ਨੇ, ਉਹ ਮੋਦੀ ਸਰਕਾਰ ਦੀ ਦੇਣ ਆ। ਜਿਹੜਾ ਕਾਰੋਬਾਰ ਜਿਹੜਾ ਸਾਡਾ ਬਿਲਕੁਲ ਖਤਮ ਹੋਣ ਤੇ, ਛੋਟੇ ਦੁਕਾਨਦਾਰ ਬਿਲਕੁਲ ਖਤਮ ਹੋ ਗਏ ਨੇ। ਤੇ ਜਿਹੜੇ ਇਹਨਾਂ ਨੇ ਜਿਹੜਾ ਮੋਦੀ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ, ਐਨਐਸਪੀ ਜਿਹੜਾ ਦੇਣ ਦਾ ਵਾਅਦਾ ਕੀਤਾ ਸੀਗਾ, ਪਰ ਉਹ ਵੀ ਉਹਨਾਂ ਨੇ ਦਿੱਤੀ ਨਹੀਂ ਗਈ।
ਜਿਹੜਾ ਇਹ ਸਰਕਾਰ ਜਿਹੜੀ ਆ ਠੱਗਾਂ ਤੇ ਚੋਰਾਂ ਦੀ ਸਰਕਾਰ ਆ, ਤੇ ਕਿਸਾਨਾਂ ਨਾਲ ਜਿਹੜਾ ਇਹ ਧੱਕਾ ਕਰਕੇ ਜਿਹੜਾ ਇਹਨਾਂ ਨੂੰ ਜਿਹੜੇ ਵਾਅਦੇ ਕੀਤੇ ਸੀ ਉਹ ਨਾ ਪੂਰੇ ਹੋ ਕੀਤੇ ਇਹਨਾਂ ਨੇ। ਸਾਡੇ ਡੱਲੇਵਾਲ ਸਾਹਿਬ ਸਤੱਤਰ ਸਾਲ ਦੀ ਉਮਰ ਦੇ ਵਿੱਚ ਜਿਹੜੀ ਆ ਸਾਡੀ ਜਵਾਨੀ ਨੂੰ ਬਚਾਉਣ ਕਰਕੇ ਤੇ ਫਸਲਾਂ ਤੇ ਨਸਲਾਂ ਨੂੰ ਬਚਾਉਣ ਕਰਕੇ ਇਹ ਜਿਹੜਾ ਭੁੱਖ ਹੜਤਾਲ ਤੇ ਬੈਠੇ ਨੇ। ਅੱਜ ਉਹਨਾਂ ਨੇ ਜਿਹੜੀ ਬੰਦ ਦੀ ਕਾਲ ਕੀਤੀ ਸੀ ਪੰਜਾਬ ਬੰਦ ਕਰਨ ਦੀ, ਉਹ ਅੱਜ ਅਸੀਂ ਪੂਰੀ ਸਮਰਥ ਜਿਹੜਾ ਤਰਨਤਾਰਨ ਦੇ ਵਿੱਚ ਅਸੀਂ ਮੇਰੇ ਨਾਲ ਨੀਨੇ ਭਾਜੀ ਲੋਹੇ ਵਾਲੇ ਨੇ ਤੇ ਪ੍ਰਧਾਨ, ਮੈਂ ਐਸੋਸੀਏਸ਼ਨ ਦਾ ਪ੍ਰਧਾਨ ਆ, ਅਸੀਂ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਬੰਦ ਦੀ ਕਾਲ ਕੀਤੀ ਸੀ, ਉਹ ਪੂਰਨ ਤੌਰ ਤੇ ਸਮਰਥਨ ਦਿੱਤਾ ਸਾਡੇ ਦੁਕਾਨਦਾਰ ਵੀਰਾਂ ਨੇ ਸਾਨੂੰ ਤੇ ਉਹ ਬੰਦ ਕਰਕੇ ਅਸੀਂ ਕੀਤਾ ਜੀ।